ਵਾਹਿਗੁਰੂ ਜੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੇ ਮੇਰੇ Akaal Purakh ਜੀ, ਸਰਬ ਜਗਤ ਸੰਗਤ ਜੀ, ਸਭ ਚੜ੍ਹਦੀ ਕਲਾ 'ਚ ਹੋਵੋਗੇ ਤੇ ਜਿਹੜੇ ਨਹੀਂ ਵੀ ਹੋਏ ਰਹਿੰਦੇ ਨੇ, ਹੋਣ ਲੱਗ ਜਾਣਗੇ। ਅਗਰ ਆਪਾਂ ਇਕੱਠੇ ਹੋ ਕੇ ਉਸ Akaal Purakh, ਉਸ ਪ੍ਰਭੂ ਪਤੀ ਪਰਮੇਸ਼ਵਰ ਦਾ ਨਾਮ ਧਿਆਨ ਲੱਗ ਗਏ ਸੱਚੇ ਸੁੱਚੇ ਮਨ ਨਾਲ ਪ੍ਰੇਮ ਸਦਕਾ। ਤੇ ਅੱਜ ਪਿਆਰਿਓ, ਅੱਜ ਥੋੜ੍ਹੀ ਜਿਹੀ ਜਾਣਕਾਰੀ ਮੈਂ ਆਪਣੇ ਬਾਰੇ ਦੇਣਾ ਚਾਹੁੰਦਾ ਵੀ ਸ਼ਾਇਦ ਫਿਰ ਵੀ ਤੁਹਾਡਾ ਮੇਰੇ 'ਤੇ ਅਤੇ ਮੇਰੇ ਤੋਂ ਜ਼ਿਆਦਾ ਵੀ ਉਹ ਜਿਸ 'ਤੇ ਮੈਨੂੰ ਭਰੋਸਾ ਹੈ, ਵਿਸ਼ਵਾਸ ਹੈ, ਜੋ ਸਾਨੂੰ ਸਿੱਖਿਆ ਦੇ ਕੇ ਗਏ ਮੇਰਾ ਬਾਬਾ ਨਾਨਕ ਤੋਂ ਲੈ ਕਲਗੀਧਰ ਪਾਤਸ਼ਾਹ, ਉਸ Akaal Purakh ਵਾਹਿਗੁਰੂ ਪ੍ਰਭੂ ਪ੍ਰਤੀ ਪਰਮੇਸ਼ਵਰ, ਜੋ ਇਸ ਸ੍ਰਿਸ਼ਟੀ ਦਾ ਕਰਤਾ ਧਰਤਾ, ਜਿਸ ਦੇ ਹੁਕਮ ਵਿੱਚ ਸਭ ਕੁਝ ਬੱਧਿਆ ਹੋਇਆ, ਜੋ ਆਪਾਂ ਦੇਖ ਰਹੇ ਹਾਂ, ਜੋ ਭੁਗਤਾ ਰਹੇ ਹਾਂ, ਹੁਣ ਤੱਕ ਹੁੰਦਾ ਆ ਰਿਹਾ ਹੈ, ਵੀ ਉਸ 'ਤੇ ਸ਼ਾਇਦ ਵਿਸ਼ਵਾਸ ਪੈਦਾ ਹੋ ਜਾਏ। ਠੀਕ ਹੈ ਜੀ। ਬਾਕੀ ਜ਼ਿਆਦਾ ਸਮੇਂ 'ਚ ਨਹੀਂ, ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਮੈਂ ਆਪਣੇ ਬਾਰੇ ਥੋੜ੍ਹਾ ਜਿਹਾ ਤੁਹਾਨੂੰ ਦੱਸ ਦੂੰਗਾ ਵੀ ਸਾਡਾ, ਮੈਨੂੰ, ਸਾਨੂੰ ਵੀ ਕਿਵੇਂ, ਕਿਉਂ, ਵੀ ਕਿਵੇਂ ਉਪਲਬਧੀ ਹੋਈ ਹੈ ਨਾ, ਪ੍ਰਾਪਤੀ ਹੋਈ ਅਤੇ ਕਿਵੇਂ ਤੁਹਾਨੂੰ ਵੀ ਹੋ ਸਕਦੀ ਹੈ, ਜਿਹੜੇ ਹਾਲੇ ਉਸ ਪ੍ਰਾਪਤੀ ਤੋਂ ਅਧੂਰੇ ਨੇ ਜਾਂ ਭਟਕੇ ਹੋਏ ਨੇ ਜਾਂ ਨਹੀਂ ਸਮਝ ਲੱਗ ਰਹੀ ਜਾਂ ਹਾਲੇ ਵੀ ਕਿਸੇ ਵੀ ਝੂਠਿਆਂ ਦੇ ਵਿੱਚ, ਝੂਠ ਦੇ ਵਿੱਚ ਫਸੇ ਹੋਏ ਨੇ, ਪਖੰਡਵਾਦ ਦੇ ਵਿੱਚ। ਸਾਡਾ ਵੈਸੇ ਤਾਂ ਛੋਟੇ ਹੁੰਦਿਆਂ ਤੋਂ ਹੀ ਸਫ਼ਰ ਮਤਲਬ ਸਾਧੂ ਸੰਤਾਂ ਦੀ ਸੇਵਾ ਦੇ ਵਿੱਚ ਹੀ ਲੱਗਿਆ, ਗੁਜ਼ਰਿਆ, ਜਿੱਥੋਂ ਸਾਡਾ ਸਫ਼ਰ ਸ਼ੁਰੂ ਹੋਇਆ ਉਸ ਪਰਮਾਤਮਾ ਦੇ ਨਾਲ ਜੁੜਨ ਦਾ। ਸਾਡੇ ਮਾਤਾ ਪਿਤਾ ਨੇ, ਅਸੀਂ ਮਾਤਾ ਪਿਤਾ ਦਾ ਹਮੇਸ਼ਾ ਆਪਣਾ ਪਿੱਛਾ ਕੀਤਾ। ਪਿੱਛਾ ਕਹਿਣ ਦਾ ਭਾਵ ਇਹ ਹੈ ਵੀ ਉਹਨਾਂ ਦੀਆਂ ਪੈੜਾਂ 'ਤੇ ਪੈੜ, ਜਿਵੇਂ ਉਹਨਾਂ ਨੇ ਮਤਲਬ ਕਿ ਉਹਨਾਂ ਨੇ ਸੇਵਾ ਭਾਵਨਾ ਕੀਤੀ, ਆਪਾਂ ਵੀ। ਅਤੇ ਸਾਧੂ ਸੰਤ ਕੌਣ ਸੀ ਉਹ ਜਿਨ੍ਹਾਂ ਦੀ ਅਸੀਂ ਸੇਵਾ ਕੀਤੀ ਸੱਚੇ ਮਨੋਂ ਤਨੋਂ, ਹੈ ਨਾ, ਅਤੇ ਜਿਹਦੇ ਕਰਕੇ ਸਾਨੂੰ ਇੰਨੀਆਂ ਪ੍ਰਾਪਤੀਆਂ ਹੋਈਆਂ ਅਤੇ ਜਿਹਦੇ ਨਾਲ ਸਾਡੇ 'ਤੇ ਕਿਰਪਾ ਬਣੀ ਹੋਈ ਹੈ। ਹੋਰ ਵੀ ਬਹੁਤ ਨੇ ਜੋ ਉਹਨਾਂ ਨਾਲ ਜੁੜੇ ਸੀ ਸੱਚੇ ਮਨ ਨਾਲ। ਅਤੇ ਉਹ ਸੱਚੀਆਂ ਰੂਹਾਂ, ਉਹ ਸਾਧੂ ਸੰਤ ਕੌਣ ਸੀ, ਸਰਬ ਜਗਤ ਜਾਣਦੀ ਹੋਏਗੀ, ਸੰਗਤ ਜਾਣਦੀ ਹੋਏਗੀ। ਉਹ ਵਾਹਿਗੁਰੂ ਦੇ ਪਿਆਰੇ ਕੌਣ ਸੀ ਉਹ? ਬਾਬਾ ਬੀਰਮਦਾਸ ਜੀ, ਬਦੌਛੀ ਕਲਾਂ, ਜੋ ਸਰਹੰਦ ਰੋਡ 'ਤੇ ਥੋੜ੍ਹਾ ਜਿਹਾ ਹਟ ਕੇ ਅੰਦਰ ਨੂੰ ਹੈ, ਜਿਨ੍ਹਾਂ ਦੀ ਉਮਰ ਕਹਿੰਦੇ ਵੀ 300 ਸਾਲ ਤੋਂ ਉੱਪਰ ਦੀ ਹੋਈ ਸੀ। ਵੀ ਉਹ ਰਹੇ ਵੀ ਚਲੋ ਨਗਨ ਅਵਸਥਾ 'ਚ, ਅਤੇ ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਦੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਵੀ ਕਹਿੰਦੇ ਵੀ ਦਰਸ਼ਨ ਹੋਏ।
ਅਤੇ ਉਸ ਤੋਂ ਫਿਰ ਦੂਜੇ ਨੰਬਰ 'ਤੇ ਆਪਣਾ ਜਿਹੜੇ ਬਾਬਾ ਪੂਰਨ ਦਾਸ ਜੀ ਰੋੜੇਵਾਲ ਸਾਹਿਬ, ਇਹ ਆਪਣੇ ਪਟਿਆਲੇ ਤੋਂ ਨਾਲ ਹੀ ਕੁਛ ਕਿਲੋਮੀਟਰ ਦੀ ਦੂਰੀ 'ਤੇ ਆ। ਬਾਬਾ ਪੂਰਨ ਦਾਸ ਜੀ ਰੋੜੇਵਾਲ ਸਾਹਿਬ, ਉੱਥੇ ਜੋ ਉਹਨਾਂ ਦੀ ਸਥਾਨ 'ਤੇ ਆ ਕੇ ਜੋ ਮਤਲਬ ਕਿ ਉਹਨਾਂ ਸੰਤਾਂ ਦੀ, ਉਹ ਸਾਧੂ ਸੰਤ ਸੀ ਜੋ, ਉਹ ਕੌਣ ਸੀ, ਮਤਲਬ ਜਿਨ੍ਹਾਂ ਨੂੰ ਆਪਾਂ ਮਤਲਬ ਕਿ ਜੋ ਸੇਵਾ ਦੇ ਵਿੱਚ ਆਪਣਾ ਸਫ਼ਰ ਸ਼ੁਰੂ ਕੀਤਾ ਹੈ ਨਾ ਉਹਨਾਂ ਦੇ ਨਾਲ, ਉਹ ਕੌਣ ਸੀ? ਚਲੋ ਅੱਜ ਉਹ ਸਰੀਰ ਦੇ ਵਿੱਚ ਨਹੀਂ। ਅਤੇ ਸੰਤ ਬਲਵੰਤ ਸਿੰਘ ਜੀ ਮਹਾਰਾਜ ਸਿੱਧਸਰ ਸਿਹੋੜਾ ਸਾਹਿਬ ਵਾਲੇ, ਜਿਨ੍ਹਾਂ ਦੀ ਆਪਾਂ ਸੇਵਾ ਭਾਵਨਾ ਕੀਤੀ ਅਤੇ ਜਿਨ੍ਹਾਂ ਦੀ ਚਲੋ ਕਿਰਪਾ ਸਦਕਾ ਅੱਜ ਹੈ ਨਾ ਵੀ ਆਪਾਂ ਹੌਲੀ ਹੌਲੀ ਚਲੋ ਫਿਰ ਉੱਥੋਂ ਹੀ ਆਪਾਂ ਐਸੀ ਉਸ ਸਾਧੂ ਸੰਤਾਂ ਦੀ ਸੇਵਾ, ਮਤਲਬ ਕਿ ਐਸੀ ਸਾਡੀ ਅੰਦਰ ਜਿਵੇਂ ਮਨ ਦੇ ਅੰਦਰ ਆਪਾਂ ਉਹ ਪਾਣੀ ਸੇਵਾ ਦਾ ਪਾਣੀ ਦਾ ਉਹ ਲਾਇਆ ਬੂਟਾ, ਅਤੇ ਤਾਂ ਹੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ ਨਾਲ ਜੁੜਦੇ ਜੁੜਦੇ ਆਪਾਂ ਹੌਲੀ ਹੌਲੀ ਪ੍ਰਤੱਖ ਮਹਾਰਾਜ ਨੇ ਆਪਾਂ ਨੂੰ ਮੈਨੂੰ ਵੀ ਉਹ ਸਾਰੀਆਂ ਉਦੋਂ ਤੱਕ, ਉਦੋਂ ਤੋਂ ਲੈ ਕੇ ਹੁਣ ਤੱਕ ਵੀ ਜੋ ਹੁਣ ਤੱਕ ਸਮਾਜ ਦੇ ਵਿੱਚ ਹੋਈਆਂ ਵੀ ਛੋਟੀਆਂ ਤੋਂ ਮਤਲਬ ਕਿ ਜੋ ਕੁਛ ਹੋਇਆ, ਚਾਹੇ ਉਹ ਕਿਸੇ ਦਾ ਘਰ ਦਾ ਮਸਲਾ, ਚਾਹੇ ਬਾਹਰ ਦਾ ਮਸਲਾ, ਚਾਹੇ ਕੋਈ ਕੁੱਟ ਕੁਟਾਪੇ ਦਾ, ਕੋਈ ਲੜਾਈ ਝਗੜਾ, ਕੋਈ ਨਸ਼ਾਖੋਰੀ ਦਾ ਲਾ ਲਓ, ਕੋਈ ਮਾਰ ਕੁੱਟ ਦਾ ਲਾ ਲਓ, ਕੋਈ ਘਰ ਦੇ ਵਿੱਚ ਕਲੇਸ਼ ਦਾ ਲਾ ਲਓ, ਕੋਈ ਆਪਣੇ ਮਾਤਾ ਪਿਤਾ ਦਾ ਲਾ ਲਓ, ਬੱਚਿਆਂ ਦਾ ਲਾ ਲਓ, ਧੀ ਭੈਣ ਦਾ ਲਾ ਲਓ, ਛੋਟੀਆਂ ਦਾ ਲਾ ਲਓ, ਬੱਚੀਆਂ ਦਾ ਲਾ ਲਓ, ਰੇਪ ਲਾ ਲਓ, ਸਭ ਕੁਛ ਮਤਲਬ ਕਿ ਵੀ ਜੋ ਵੀ ਜੰਗਾਂ ਯੁੱਧਾਂ ਦਾ ਵੀ ਮਤਲਬ ਕਿ ਉਹ ਅਹਿਸਾਸ ਉਹ ਸਫ਼ਰ ਦੇ ਦੌਰਾਨ, ਕਿਉਂਕਿ ਉਦੋਂ ਮੰਦਬੁੱਧੀ ਸੀ, ਨਾਦਾਨ ਸੀ, ਮਤਲਬ ਕਿ ਮਹਾਰਾਜ ਨੇ ਆਪਣੇ ਵੀ ਇਸ ਜੀਵਨ ਦੇ ਵਿੱਚ ਹੀ ਉਹ ਸਾਰਾ ਕੁਛ ਦਰਸਾਤਾ ਸੀ ਵੀ ਜਿਹੜਾ ਕਿ ਹੁਣ ਸਮਝ ਆ ਰਿਹਾ ਵੀ ਉਹ ਵਾਕਈ ਮਹਾਰਾਜ ਨੇ ਉਦੋਂ ਦਿਖਾਤਾ। ਮਾਲਕ ਨੇ ਹੌਲੀ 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 ਸਟੈਪ ਬਾਏ ਸਟੈਪ ਵੀ ਦਿਖਾਇਆ ਅਤੇ ਵੀ ਉਹ ਅੱਜ ਸਭ ਕੁਛ ਹੋ ਰਿਹਾ, ਕਿਵੇਂ ਅੱਗ ਵਾਂਗੂ ਫੈਲ ਗਿਆ। ਵੀ ਉਦੋਂ ਬਹੁਤ ਧੀਮੀ ਚਾਲ ਸੀ। ਇਹ ਕਦੋਂ ਦੀ ਗੱਲ ਹੈ? ਇਹ 2000 ਦੇ ਆਸ-ਪਾਸ ਦੀ ਗੱਲ ਹੈ। ਜਦੋਂ 2000 ਸਦੀ ਆਈ, ਉਸ ਤੋਂ ਬਾਅਦ ਪਾਸਾ ਯੁੱਗ ਪਲਟ ਗਿਆ। ਉਸ ਤੋਂ ਪਹਿਲਾਂ ਦਾ ਸਫ਼ਰ ਇਹ ਚੱਲ ਰਿਹਾ ਸੀ, ਹੌਲੀ ਹੌਲੀ ਆਪਣੇ ਨਾਲ ਇਹ ਅਨੁਭਵ ਹੋ ਰਹੇ ਸੀ ਮਹਾਰਾਜ ਨੇ, ਉਸ ਮਾਲਕ ਨੇ। ਅਤੇ ਉਸ ਤੋਂ ਬਾਅਦ ਜਦੋਂ ਹੁਣ 2025 ਹੈ, ਜਦੋਂ ਆ ਪਹਿਲੀ ਜੰਗ ਲੱਗੀ ਰੂਸ ਅਤੇ ਯੂਕਰੇਨ ਦੀ 2022 'ਚ, ਫਰਵਰੀ 24 20 ਸ਼ਾਇਦ ਆਸ-ਪਾਸ ਹੈ ਨਾ, ਅਤੇ 2021 ਦੇ ਨਵੰਬਰ ਦਸੰਬਰ ਦੇ ਆਸ-ਪਾਸ ਜੋ ਮੇਰੇ ਨਾਲ ਜੀਵਨ ਦੇ ਵਿੱਚ ਪਾਸਾ ਪਲਟਿਆ, ਜੋ ਮੇਰੇ ਜੀਵਨ ਦੇ ਵਿੱਚ ਉਹ ਦਿਨ ਹੋਇਆ, ਬਸ ਉਹੀ ਸਾਂਝਾ ਕਰਨਾ, ਬਸ ਉਹ ਇੱਕ ਬਿਆਨ ਕਰ ਸਕਦਾ, ਮਤਲਬ ਕਿ ਉਹਦੀ ਕੋਈ ਛਵੀ ਨਹੀਂ, ਉਹਦਾ ਕੋਈ ਚਿੱਤਰ ਨਹੀਂ, ਉਹਦਾ ਕੋਈ ਸਬੂਤ ਨਹੀਂ, ਸਿਰਫ ਇੱਕ ਮਹਾਰਾਜ ਜਾਣਦੇ ਆ, ਆਪਾਂ ਜਾਣਦੇ ਹਾਂ, ਜਾਂ ਉਹ ਸਮਾਂ ਜਾਣਦਾ ਬਸ। ਕੀ ਹੋਇਆ, ਜਿਵੇਂ ਰੋਜ਼ਮੱਰਾ ਦੀ ਤਰ੍ਹਾਂ ਮੇਰਾ ਬੇਟਾ ਰੋਜ਼ ਜਿਵੇਂ ਸਕੂਲ ਜਾਂਦਾ ਸੀ, ਦੁਪਹਿਰੇ ਆ ਗਿਆ, ਘਰੇ ਆ ਗਿਆ, ਚਲੋ ਜੋ ਵੀ ਹੈ ਨਾ ਵੀ ਬੱਚਿਆਂ ਦੀ ਹੁੰਦੀ ਹੈ ਡਰੈਸ ਵਗੈਰਾ ਕੱਢਦੇ ਨੇ ਕਰਕੇ, ਚਲੋ ਫਰੈਸ਼ ਵਗੈਰਾ ਹੋ ਕੇ ਆਪਣਾ ਖਾਣਾ ਪੀਣਾ ਖਾ ਕੇ ਚਲੋ ਉਸਨੇ ਆਪਣਾ ਕੰਮ ਕਰਨਾ ਸ਼ੁਰੂ ਕੀਤਾ ਅਤੇ ਉਸਨੇ ਜੋ ਵੀ ਖਾਧਾ ਪੀਤਾ ਜੋ ਆਪਾਂ ਖਾਂਦੇ ਪੀਂਦੇ ਹਾਂ। ਅਤੇ ਮਤਲਬ ਇਹ ਜੋ ਸੱਚੀ ਗੱਲ ਹੈ ਤੁਹਾਨੂੰ ਉਹੀ ਦੱਸ ਰਿਹਾ, ਜੋ ਉਸ ਸਮੇਂ ਦਾ ਜੋ ਹੋਇਆ। ਅਤੇ ਮਤਲਬ ਬੱਚੇ ਨੇ ਚਲੋ ਜੋ ਵੀ ਖਾਧਾ ਪੀਤਾ, ਖਾਣਾ ਪੀਣਾ, ਚਲੋ ਉਹ ਆਪਣਾ ਕੰਮ ਕਰਨ ਲੱਗ ਗਿਆ। ਸਤਿ ਵਾਹਿਗੁਰੂ। ਅਤੇ ਉਸ ਤੋਂ ਬਾਅਦ ਕੀ ਹੋਇਆ, ਮਤਲਬ ਕਿ ਉਹ ਬੈਠੇ ਬੈਠੇ ਕੋਈ ਐਸੀਆਂ ਹਰਕਤਾਂ ਕਰਨ ਲੱਗ ਗਿਆ ਵੀ ਜਿਸ ਤੋਂ ਕੋਲ ਉਸਦੀ ਮਾਂ ਵੀ ਸੀ, ਮੇਰੀ ਪਤਨੀ, ਅਤੇ ਉਸਨੂੰ ਕੁਛ ਨਹੀਂ ਅਹਿਸਾਸ ਹੋਇਆ, ਅਨੁਭਵ ਕੁਛ ਨਹੀਂ ਹੋਇਆ ਉਸਦਾ। ਅਤੇ ਮੈਂ ਕੋਲ ਵੀ ਬੈਠਾ ਸੀ, ਆਪਣਾ ਫੋਨ 'ਤੇ ਕੁਛ ਕਰ ਰਿਹਾ ਸੀ, ਵੀ ਮੈਂ ਉਹਦੀ ਐਕਟੀਵਿਟੀ ਨੋਟ ਕਰ ਰਿਹਾ ਵੀ ਕੀ ਕਰ ਰਿਹਾ ਹੈ, ਕੀ ਮਤਲਬ ਹੋ ਰਿਹਾ ਇਸ ਦੇ ਨਾਲ, ਕੁਛ ਮਤਲਬ ਕਿ ਅਲੱਗ ਹੀ ਹੋ ਰਿਹਾ, ਕਿਉਂਕਿ ਜੋ ਉਸਦੇ ਹਾਵ ਭਾਵ ਸੀ। ਚਲੋ 2-4 ਮਿੰਟ 5 ਮਿੰਟ ਉਸਦੇ ਨਾਲ ਹੋਇਆ ਵੀ ਐਂ ਲੱਗਿਆ ਵੀ ਜਿਵੇਂ ਮਤਲਬ ਕਿ ਕੋਈ ਉਹਦੀ ਹਰਕਤ ਗਲਤ ਹੋ ਰਹੀ ਹੈ, ਗਲਤ ਹੋ ਰਹੀ ਹੈ। ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਚਲੋ ਕੋਈ ਨਹੀਂ ਬੱਚੇ, ਕੰਮ ਤੁਸੀਂ ਬਾਅਦ 'ਚੋਂ ਕਰ ਲਿਓ, ਹੁਣ ਥੋੜ੍ਹਾ ਜਿਹਾ ਰੈਸਟ ਕਰ ਲਓ, ਆਰਾਮ ਕਰ ਲਓ, ਸਕੂਲ ਤੋਂ ਆਏ ਹਾਂ। ਮੈਂ ਕਿਹਾ ਚੱਲ ਆਪਣੀ ਮਾਂ ਦੀ ਗੋਦ 'ਚ ਪੈ ਜਾ। ਚਲੋ ਉਹਨੇ ਲਾਡ ਪਿਆਰ ਨਾਲ ਮਾਂ ਨੇ ਆਪਣਾ ਕੰਮ ਛੱਡ ਕੇ ਅਤੇ ਉਸਨੂੰ ਗੋਦ ਦੇ ਵਿੱਚ ਬਿਠਾਇਆ। ਗੋਦ ਦੇ ਵਿੱਚ ਬਿਠਾਉਂਦੇ ਸਾਰ ਹੀ ਅਤੇ ਮੈਂ ਜਦੋਂ ਘੁੰਮ ਕੇ ਆਇਆ, ਕੋਲ ਖੜ੍ਹਾ ਹੋ ਗਿਆ, ਮਤਲਬ ਕਿ ਇਸ ਤਰ੍ਹਾਂ ਮੇਰਾ ਬੱਚਾ ਮਾਂ ਦੀ, ਉਹਦੀ ਪਤਨੀ ਦੇ ਗੋਦ 'ਚ ਪਿਆ ਅਤੇ ਮਤਲਬ ਗੋਦ 'ਚ ਪੈਂਦੇ ਸਾਰ ਅੱਖਾਂ ਬੰਦ ਹੋ ਕੇ ਉਹਨੇ ਨਾਲ ਹੀ ਆਪਣਾ ਨਾ ਅੱਖਾਂ ਬੰਦ ਕਰਕੇ ਨਾਲ ਹੀ ਸਿਰ ਡਿੱਗ ਗਿਆ ਅਤੇ ਨਾਲ ਹੀ ਉਹਦਾ ਹੱਥ ਵੀ ਹੋ ਗਿਆ। ਅਤੇ ਜਿਸ ਨੂੰ ਪਤਨੀ ਨੇ ਕੋਈ ਅਨੁਭਵ ਨਹੀਂ ਹੋਇਆ ਵੀ ਇਹ ਕੀ ਹੋਇਆ। ਚਲੋ ਉਹ ਥਾਪੜ ਰਹੀ ਆ ਉਹਨੂੰ, ਅਤੇ ਜਦੋਂ ਉਸਦੀ ਗਰਦਨ ਮਤਲਬ ਕਿ ਇੱਕਦਮ ਐਂ ਹੋ ਗਈ ਵੀ ਜਿਵੇਂ ਇੱਕ ਟਾਹਣੀ ਟੁੱਟ ਕੇ ਪੱਤਾ ਬਿਲਕੁਲ ਝੜ ਜਾਂਦਾ ਨਾ, ਪਤਾ ਲੱਗ ਜਾਂਦਾ ਵੀ ਹਾਂ ਉਹ ਪੱਤਾ ਟੁੱਟ ਕੇ ਗਿਰ ਗਿਆ।
ਅਤੇ ਜਦੋਂ ਮੈਂ ਉਹਦੇ ਦੇਖਿਆ, ਮਤਲਬ ਕਿ ਕੁਛ ਵੀ ਇੱਥੋਂ ਨਹੀਂ ਸੀ, ਅਤੇ ਖੜ੍ਹੇ ਖੜ੍ਹੇ ਨੇ ਹੀ ਉਸ ਮਾਲਕ ਦੇ ਅੱਗੇ, ਪਰਮਾਤਮਾ ਅੱਗੇ, Akaal Purakh ਅੱਗੇ ਮਨ ਦੇ ਵਿੱਚ ਸਿਰਫ ਦੋ ਸ਼ਬਦ ਹੀ ਬੋਲੇ ਹੈ ਮਾਲਕ ਨੂੰ ਕਿ ਹੇ ਪਰਮਾਤਮਾ, ਇਹ ਤੇਰੀ ਹੀ ਜਿੰਦ ਜਾਨ ਦਿੱਤੀ ਹੈ, ਇਹ ਦਾਤ ਤੇਰੀ ਹੈ ਮਾਲਕਾ, ਜੇ ਚਲੀ ਗਈ ਤਾਂ ਇਸਦਾ ਜ਼ਿੰਮਾ ਵੀ ਮੇਰੇ 'ਤੇ ਹੀ ਆਉਣਾ ਹੈ। ਸਿਰਫ ਦੋ ਸ਼ਬਦ ਬੋਲਣ ਦੀ ਦੇਰ ਸੀ, ਉਹ ਪਤਾ ਨਹੀਂ ਸਿਰਫ ਇੱਕ ਦੋ ਪਲ, ਸੈਕਿੰਡ ਵੀ ਬਹੁਤ ਜ਼ਿਆਦਾ ਨੇ, ਸਿਰਫ ਦੋ ਵਾਰੀ ਅੱਖਾਂ ਝਮਕਦੇ ਸਾਰ ਹੀ ਦੋ ਸ਼ਬਦ ਹੀ ਮਨ ਦੇ ਵਿੱਚ ਨਿਕਲੇ। ਮਨ 'ਚ ਇਹੀ ਅਰਦਾਸ ਭਾਵਨਾ ਹੋਈ, ਬੇਨਤੀ ਹੋਈ, ਨਾਲ ਹੀ ਮੇਰੇ ਨਾਲ ਮੇਰੇ ਉੱਤੇ ਮਤਲਬ ਐਸਾ ਜਿਵੇਂ ਕਿਸੇ ਨੇ ਪ੍ਰਹਾਰ ਕਹਿ ਸਕਦੇ ਹਾਂ ਵੀ ਜਿਵੇਂ ਅੱਜ ਦੇ ਸਮੇਂ, ਅੱਜ ਦੇ ਦਿਨ ਉੱਥੇ ਆਹ ਐਡੀਆਂ ਐਡੀਆਂ ਮਿਜ਼ਾਈਲਾਂ, ਐਡੇ ਐਡੇ ਬੰਬ, ਐਡੇ ਐਡੇ ਐਟਮ ਬੰਬ ਗਿਰ ਰਹੇ ਨੇ, ਮਤਲਬ ਉਹ ਜਿਹੜੇ ਧਮਾਕੇ ਹੋ ਰਹੇ ਨੇ, ਐਡਾ ਵੱਡਾ ਉਹ ਧਮਾਕਾ ਹੋਇਆ, ਇੰਨੀ ਵੱਡੀ ਆਵਾਜ਼ ਆਈ, ਇੰਨੀ ਉੱਚੀ ਗੂੰਜ ਆਈ ਕਿ ਮੇਰਾ ਸਰੀਰ ਇੱਕਦਮ ਐਂ ਹੋ ਗਿਆ ਵੀ ਜਿਵੇਂ ਨਾ ਕੋਈ ਵੀ ਆਪਾਂ ਕਹਿ ਨਹੀਂ ਦਿੰਦੇ ਵੀ ਜਿਵੇਂ ਕੱਚ ਗਿਰਦਾ ਅਤੇ ਐਂ ਭੂਰ ਹੋ ਜਾਂਦਾ। ਅਤੇ ਮਤਲਬ ਉਹ ਹੋਇਆ ਅਤੇ ਇੱਕਦਮ ਇੰਨੀ ਗੂੰ ਦੀ ਆਵਾਜ਼ ਆਈ ਅਤੇ ਨਾਲ ਹੀ ਜਦੋਂ ਮੈਂ ਥੱਲੇ ਦੇਖਿਆ ਤਾਂ ਮੇਰੇ ਬੱਚਿਆਂ ਨੇ ਇੱਕਦਮ ਅੱਖਾਂ ਖੋਲ੍ਹੀਆਂ ਅਤੇ ਇੱਕਦਮ ਬਿਲਕੁਲ ਹੀ ਵੀ ਜਿਵੇਂ ਕੁਛ ਹੋਇਆ ਹੀ ਨਹੀਂ ਹੁੰਦਾ। ਅਤੇ ਬੱਚੇ ਨੂੰ ਵੀ ਪੁੱਛਿਆ ਮੈਂ ਆਪਣੇ ਨੂੰ, ਬੇਟੇ, ਮੈਂ ਕਿਹਾ ਵੀ ਠੀਕ ਹੈ? ਕਹਿੰਦਾ ਹਾਂ ਠੀਕ ਹੈ। ਉਹ ਉੱਠਿਆ, ਉੱਠ ਕੇ ਬਹਿ ਕੇ ਆਪਣਾ ਕੰਮ ਕਰਨ ਲੱਗ ਗਿਆ ਅਤੇ ਮਤਲਬ ਉਸ ਤੋਂ ਬਾਅਦ ਕੋਈ ਹਰਕਤ ਨਹੀਂ ਉਹਨੇ ਐਸੀ ਕੀਤੀ। ਅਤੇ ਪਤਨੀ ਮੇਰੀ ਮੈਨੂੰ ਕਹਿ ਰਹੀ ਹੈ ਵੀ ਦੇਖਿਆ, ਤੁਹਾਨੂੰ ਮੈਂ ਕਿਹਾ ਸੀ ਵੀ ਮਜ਼ਾਕ ਕਰ ਰਿਹਾ ਹੈ, ਵੀ ਡਰਾਮਾ ਕਰ ਰਿਹਾ ਸੀ। ਆਪਾਂ ਵੀ ਹੱਥ ਜੋੜ ਕੇ ਕਿਹਾ, ਮੈਂ ਕਿਹਾ ਵਾਕਈ, ਮੈਂ ਕਿਹਾ ਡਰਾਮਾ ਹੀ ਸੀ ਇਹ, ਸ਼ੁਕਰ ਹੈ। ਮੈਂ ਕਿਹਾ ਤੈਨੂੰ, ਉਹਨੂੰ ਮੈਂ ਪੁੱਛਿਆ ਆਪਣੀ ਪਤਨੀ ਨੂੰ, ਮੈਂ ਕਿਹਾ ਹੁਣ ਕੋਈ ਇੰਨੀ ਉੱਚੀ ਆਵਾਜ਼ ਆਈ ਸੀ ਵੀ ਤੈਨੂੰ ਕੁਛ ਸੁਣਿਆ? ਕਹਿੰਦੀ ਕਿਹੜੀ ਆਵਾਜ਼? ਮਤਲਬ ਉਸਨੂੰ ਕੋਈ ਅਨੁਭਵ ਨਹੀਂ ਸੀਗਾ ਉਸਦਾ ਵੀ ਖੜ੍ਹੇ ਖੜ੍ਹੇ ਮੇਰੇ ਨਾਲ ਕੀ ਹੋਇਆ ਅਤੇ ਸਾਹਮਣਾ ਪਿਆ ਬੱਚਾ ਜੋ ਚਲਾ ਗਿਆ ਉਹ ਵਾਪਸ ਕਿਵੇਂ ਆਇਆ, ਅਤੇ ਉੱਠ ਕੇ ਨਾਲ ਦੀ ਨਾਲ ਐਵੇਂ ਹੋ ਗਿਆ ਵੀ ਜਿਵੇਂ ਕੋਈ ਕੁਛ ਵੀ 2-4 ਮਿੰਟ ਪਹਿਲਾਂ ਕੁਛ ਨਹੀਂ ਹੋਇਆ ਹੁੰਦਾ।
ਅਤੇ ਉਸ ਤੋਂ ਬਾਅਦ ਫਿਰ ਮਹਾਰਾਜ ਨੇ ਐਸੀ ਲਗਨ ਪੈਦਾ ਕੀਤੀ ਕਿ ਐਂ ਲਗਾ ਲਓ ਵੀ ਜਿਵੇਂ ਮਾਲਕ ਨੇ ਮੇਰੇ ਮਨ ਦੇ ਅੰਦਰ ਨਾ, ਜੋ ਆਪਾਂ ਨਿਸ਼ਾਨ ਸਾਹਿਬ ਨੂੰ ਸੀਸ ਝੁਕਾਉਂਦੇ ਹਾਂ, ਵੀ ਮਾਲਕ ਨੇ ਮੇਰੇ ਮਨ ਦੇ ਅੰਦਰ ਥੰਮ ਐਸਾ ਗੱਡਤਾ ਕਿ ਲਾਲ ਸਿਆਂ ਵੀ ਹੁਣ ਤੇਰਾ ਤੂੰ ਨਹੀਂ, ਤੂੰ ਹੁਣ ਮੇਰਾ ਹੈ। ਆਪਾਂ ਕਿਹਾ ਸੱਤ ਹੈ ਮਹਾਰਾਜ, ਵੀ ਅੱਜ ਤੋਂ ਬਾਅਦ ਵੀ ਹੁਣ ਕਦੇ ਵੀ ਆਪਾਂ। ਫਿਰ ਉਸ ਤੋਂ ਬਾਅਦ ਮਹਾਰਾਜ ਨੇ ਐਸੀਆਂ ਡਿਊਟੀਆਂ, ਐਸੀਆਂ ਸੇਵਾ, ਐਸਾ ਨਾਮ ਝੋਲੀ ਪਾਤਾ ਕਿ ਜੋ ਪਹਿਲਾਂ ਇੱਕ ਸਿਰਫ ਇੱਕ ਦੋ ਬਾਣੀਆਂ ਦਾ ਹੀ ਨਾਮ ਜਾਪ ਤਾਪ ਕਰਦੇ ਸੀ, ਹੈ ਨਾ, ਕਰਾਉਂਦੇ ਸੀ ਮਹਾਰਾਜ, ਆਪਾਂ ਕੌਣ ਸੀਗੇ ਕਰਨ ਵਾਲੇ। ਅਤੇ ਮਹਾਰਾਜ ਨੇ ਫਿਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਪ੍ਰਕਾਸ਼, ਚਲੋ ਸਹਿਜ ਪਾਠਾਂ ਦੀ ਸੇਵਾ ਲਈ ਲੈ ਰਹੇ ਨੇ। ਅਤੇ ਮੈਂ ਕਿਹਾ ਮਹਾਰਾਜ ਹੁਣ ਇਹ ਵੀ ਇੱਕ ਬਚਨ ਹੈ, ਇਹ ਵੀ ਇੱਕ ਅਰਦਾਸ ਹੈ ਕਿ ਅੰਤਲੇ ਸਮੇਂ ਤੱਕ, ਹੁਣ ਜਦੋਂ ਤੱਕ ਸਰੀਰ 'ਚ ਸਵਾਸ ਨੇ, ਇਹ ਸਹਿਜ ਪਾਠਾਂ ਦੀ ਲੜੀਵਾਰ ਵੀ ਹੁਣ ਐਂ ਚੱਲਦੀ ਰਹੇਗੀ ਜਿਵੇਂ ਸਵਾਸ ਚੱਲ ਰਹੇ ਨੇ, ਵੀ ਇੱਕ ਦਿਨ ਵੀ ਨਾਗਾ ਨਹੀਂ ਪਏਗਾ। ਜਦੋਂ ਤੂੰ ਹੀ ਨਹੀਂ ਸਾਨੂੰ ਸਵਾਸਾਂ ਦੇ ਵਿੱਚ ਨਾਗਾ ਪਾਉਂਦਾ ਤੇ ਫਿਰ ਆਪਾਂ ਕੌਣ, ਕਿਉਂ ਤੇਰੇ ਤੋਂ ਦੂਰ ਹੋਈਏ, ਹੈ ਨਾ। ਅਤੇ ਇੰਨਾ ਕੁ ਜੀਵਨ ਸੀ ਸਾਡਾ ਵੀ ਜਿਹਦੇ ਕਰਕੇ ਸਾਨੂੰ ਚਲੋ ਪ੍ਰਾਪਤੀਆਂ ਹੋਈਆਂ। ਅੱਜ ਮਤਲਬ ਬੜਾ ਸ਼ੁਕਰ ਕਰਦੇ ਹਾਂ ਮਾਲਕ ਨੇ, ਚਲੋ ਅੱਜ ਧੰਨ ਕਲਗੀਧਰ ਪਾਤਸ਼ਾਹ ਨੇ ਵੀ ਆਪਣੀ ਦਾਤ ਨਿਸ਼ਾਨੀ ਦਿੱਤੀ। ਪਹਿਲਾਂ ਤਾਂ ਮਾਲਕ ਨੇ ਸਿਰਫ ਕਿਰਪਾ ਹੀ ਸੀ, ਅਤੇ ਹੁਣ ਤਾਂ ਮਾਲਕ ਪਰਮਾਤਮਾ ਨੇ, ਬਾਪੂ ਨੇ ਸਾਡੇ ਨੇ, ਗੁਰੂ ਪਿਤਾ ਨੇ ਇਹ ਦਾਤ ਹੀ ਦੇ ਤੀ ਜਦੋਂ, ਅਤੇ ਫਿਰ ਤਾਂ ਗਲਵੱਕੜੀ 'ਚ ਹੀ ਲੈ ਲਿਆ ਪਿਆਰਿਓ। ਹੁਣ ਆਪਾਂ ਵੀ ਇਹੀ ਚਾਹੁੰਦੇ ਹਾਂ, ਜੇ ਤੁਸੀਂ ਆਪਣਾ ਭਲਾ ਚਾਹੁੰਦੇ ਹੋ, ਝੂਠ ਨੂੰ ਛੱਡ ਕੇ ਸੱਚ ਦਾ ਅਗਰ ਪੱਲਾ ਫੜਨਾ ਤਾਂ ਫੜ ਲਓ। ਕਿਉਂਕਿ ਇੱਕ ਛੋਟੀ ਜਿਹੀ ਇੱਕ ਸ਼ਬਦ ਦੇ ਵਿੱਚ ਕਹਿਣਾ, ਕਹਿੰਦੇ ਜਦੋਂ ਬਾਬਾ ਨਾਨਕ ਸੀ ਨਾ, ਬਾਬਾ ਨਾਨਕ ਜੀ ਹੋਏ, ਹੌਲੀ ਹੌਲੀ ਵੱਡੇ ਹੋਏ, ਪਿਤਾ ਜੀ ਮਹਿਤਾ ਜੀ ਕਾਲੂ ਜੀ, ਹੈ ਨਾ, ਕਹਿੰਦੇ ਉਹਨਾਂ ਨੇ ਸਾਰੀ ਉਮਰ ਨਹੀਂ ਪਹਿਚਾਣ ਸਕੇ, ਅਤੇ ਬਾਬੇ ਨਾਨਕ ਨੇ ਸਾਰੀ ਦੁਨੀਆ 'ਚ ਜੱਗ ਵਿੱਚ ਤਰ ਕੇ, ਚਾਰੇ ਉਦਾਸੀਆਂ ਤਾਰ ਕੇ ਸਾਰਿਆਂ ਨੂੰ ਤਾਰਿਆ। ਅਤੇ ਪਿਤਾ ਜੀ ਨੇ ਫਿਰ ਵੀ ਸਾਡੀ ਬੀਬੀ ਨਾਨਕੀ ਭੈਣ ਮਾਤਾ ਜੀ, ਉਹੀ ਇੱਕ ਜਾਣੀ ਜਾਣ ਸੀ। ਸੋ ਆਪਾਂ ਵੀ ਇਹੀ ਕਰਦੇ ਹਾਂ ਵੀ ਤੁਸੀਂ ਗਲਤੀ ਨਾ ਕਰ ਲਿਓ ਸੱਚ ਨੂੰ ਪਹਿਚਾਣ ਤੋਂ, ਕਿਉਂਕਿ ਮੈਂ ਆਪਣੀ ਤੁਲਨਾ ਕਿਸੇ ਉਹਨਾਂ ਨਾਲ ਨਹੀਂ ਕਰ ਰਿਹਾ। ਆਪਾਂ ਸਿਰਫ ਸੱਚ ਦਾ ਹੀ ਝੰਡਾ ਝੁਲਾਉਣਾ, ਵਾਹਿਗੁਰੂ ਦਾ ਹੀ ਡੰਕਾ ਵਜਾਉਣਾ ਪੂਰੀ ਸ੍ਰਿਸ਼ਟੀ 'ਚ, ਮਾਲਕ ਦਾ ਹੀ। ਕਿਉਂ? ਕਿਉਂਕਿ ਜਦੋਂ ਸਾਡੇ ਗੁਰੂਆਂ ਪੀਰਾਂ ਨੇ, ਗੁਰੂ ਮਾਲਕਾਂ ਨੇ ਨਹੀਂ ਕਿਸੇ ਦਾ ਬੁਰਾ ਕੀਤਾ, ਤਾਂ ਫਿਰ ਇਹ ਜੋ ਅੱਜ ਦੇ ਉਹਦੇ ਵਿੱਚ ਮਤਲਬ ਕਿ ਪਹਿਰਾਵਿਆਂ ਦੇ ਵਿੱਚ ਆ ਕੇ ਆਪਾਂ ਕਿਉਂ ਇਹੋ ਜਿਹੇ ਕਰਮ ਕਰ ਰਹੇ ਹਾਂ? ਪਤਾ ਹੈ ਸਾਨੂੰ ਵੀ ਜਦੋਂ ਫਿਰ ਗੁਰੂ ਪਲਟਦਾ ਪਾਸਾ ਤਾਂ ਫਿਰ ਬਖਸ਼ਦਾ ਨਹੀਂ, ਬਖਸ਼ਦਾ ਉਹਨੂੰ ਹੀ ਹੈ ਜੋ ਉਹਦੇ ਚਰਨੀਂ ਢਹਿ ਕੇ ਸਮਰਪਿਤ ਹੋ ਕੇ, ਚਾਹੇ ਅੰਤ ਵੇਲਾ ਆ ਜੇ, ਅੰਤ ਵੇਲੇ ਵੀ ਉਹਨੂੰ ਬਖਸ਼ ਦਿੰਦਾ ਮਾਲਕ। ਸੋ ਬਾਕੀ ਕੋਈ ਗੱਲ ਨਹੀਂ, ਬਹੁਤ ਸਮਾਂ ਲੰਬਾ ਹੋ ਗਿਆ ਅਤੇ ਬਾਕੀ ਇੱਕ ਦੋ ਬੇਨਤੀਆਂ ਹੋਰ ਕਰਨੀਆਂ ਸੀ, ਉਹ ਚਲੋ ਅਗਲੇ ਉਹਦੇ ਵਿੱਚ ਪੜਾਅ 'ਚ ਕਰਾਂਗੇ। ਅਤੇ ਵਾਹਿਗੁਰੂ ਭਲਾ ਕਰੇ ਸਭ ਦਾ, ਸਰਬੱਤ ਦਾ ਭਲਾ ਕਰੇ। ਨਾਮ ਜਪੋ, ਕਿਰਤ ਕਰੋ, ਵੰਡ ਛਕੋ ਅਤੇ ਕਲਗੀਧਰ ਗੁਰੂ ਪਿਤਾ ਪਾਤਸ਼ਾਹ ਜੀ ਦੀ ਦਾਤ ਅੰਮ੍ਰਿਤ ਪਾਨ ਕਰੋ ਵਾਹਿਗੁਰੂ। ਜੇ ਨਹੀਂ ਕਰ ਸਕਦੇ ਤਾਂ ਕਮ ਸੇ ਕਮ ਨਾਮ ਜਾਪ ਤਾਪ ਆਪਣਾ ਸੇਵਾ ਸਿਮਰਨ ਸ਼ੁਰੂ ਕਰ ਲਓ। ਜਦੋਂ ਤੁਹਾਡਾ ਪ੍ਰੇਮ ਪੈ ਗਿਆ ਬਾਣੀ ਦੇ ਨਾਲ, ਮਾਲਕ ਦੇ ਨਾਲ, ਨਾਮ ਦੇ ਨਾਲ, ਅਤੇ ਇਹ ਤਾਂ ਫਿਰ ਤੁਹਾਨੂੰ ਇੱਕ ਐਂ ਹੋ ਜਾਣਾ ਵੀ ਜਿਵੇਂ ਨਾ ਜਦੋਂ ਆਪਾਂ ਕਹਿੰਦੇ ਵੀ ਹੌਲੀ ਹੌਲੀ ਆਪਾਂ ਦੌਲਤ ਇਕੱਠੀ ਕਰ ਲਈਏ, ਮਾਇਆ ਇਕੱਠੀ ਕਰ ਲਈਏ, ਫੇਰ ਸੋਨਾ ਚਾਂਦੀ। ਕਹਿੰਦੇ ਵੀ ਜਦੋਂ ਨਾਮ ਦਾ ਖਜ਼ਾਨਾ ਇਕੱਠਾ ਹੋ ਜਾਂਦਾ ਅਤੇ ਫਿਰ ਇਹ ਸਾਨੂੰ ਐਂ ਲੱਗਦਾ ਵੀ ਹੁਣ ਯਾਰ ਵੀ ਇੰਨਾ ਮੈਂ ਯਾਰ ਪ੍ਰੇਮ ਕਰ ਰਿਹਾ ਪਰਮਾਤਮਾ ਨਾਲ, ਅਤੇ ਇਹ ਤੋਂ ਮੈਂ ਵਾਂਝਾ ਕਿਉਂ ਰਹਿ ਰਿਹਾ? ਅਤੇ ਇਹ ਧਾਰਨ ਕਰਾਂ ਮੈਂ ਤਾਂ ਇਹ ਫਿਰ ਚਲੋ ਖੈਰ ਕੋਈ ਗੱਲ ਨਹੀਂ, ਪਰਮਾਤਮਾ ਸਾਰਿਆਂ 'ਤੇ ਕਿਰਪਾ ਕਰੂਗਾ। ਬਸ ਇਹੀ ਅਰਦਾਸਾਂ ਕਰੋ ਕਿ ਮਹਾਰਾਜ ਸਾਨੂੰ ਸਮਾਂ ਦਿਓ ਵੀ ਕੋਈ ਆਫਤ ਨਾ ਆਵੇ ਸਾਰੇ ਜੱਗ ਜਹਾਨ 'ਚ ਜੋ ਚੜ੍ਹ ਕੇ ਆ ਰਹੀਆਂ ਨੇ। ਬਸ ਤੁਸੀਂ ਸ਼ਾਂਤੀ ਰਹੋ, ਸਮਾਂ ਦਿਓ ਸਾਨੂੰ ਥੋੜ੍ਹਾ ਜਿਹਾ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।